ਆ ਜੀ ਦੁਨੀਆ ਦਾ ਸਭ ਤੋਂ ਤਾਕਤਵਰ ਕੁੱਤਾ, 29 ਕੁਇੰਟਲ ਵਜਨ ਤੇ 38 ਕਿਲੋ ਦਾ ਕੁੱਤਾ, ਪਿਟਬੁਲ ਨਸਲ ਦਾ ਇਹ ਕੁੱਤਾ 29 ਕੁਇੰਟਲ ਵਜਨ ਧੂ ਕੇ ਤੇ ਆਪਣੇ ਟਾਰਗੇਟ ਤੇ ਲੈ ਜਾਂਦਾ। ਉਹ ਦੇਖੋ ਤੁਸੀਂ ਕਿੰਨਾ ਜ਼ੋਰ ਇਸ ਕੁੱਤੇ ਦੇ ਅੰਦਰ ਹੋਊਗਾ, ਤੁਸੀਂ ਇੱਥੋਂ ਆਈਡੀਆ ਲਾ ਲਓ ਆਪਦਾ ਕਿ 29 ਕੁਇੰਟਲ ਵਜਨ ਬਹੁਤ ਜ਼ਿਆਦਾ ਵਜਨ ਹੁੰਦਾ ਏ, ਜਿਹਨੂੰ ਧੂ ਕੇ ਉਹ ਕੁੱਤਾ ਜਿਹੜਾ ਆ ਉਹ ਲੈ ਜਾਂਦਾ ਏ। ਤੇ ਤੁਸੀਂ ਆਈਡੀਆ ਲਾਓ ਕਿ ਕਿੰਨੀ ਜਾਨ ਇਸ ਕੁੱਤੇ ਦੇ ਅੰਦਰ ਹੋਊਗੀ ਤੇ ਬੰਦਾ ਇਹਦੇ ਅਗਾੜੀ ਕੀ ਚੀਜ਼ ਆ, ਕੁਛ ਵੀ ਨਹੀਂ। ਇਹ ਸ਼ੇਰ ਨੂੰ ਵੀ ਮੇਰੇ ਹਿਸਾਬ ਨਾਲ ਜਿਹੜਾ ਆ ਮੁਕਾਬਲਾ ਕਰ ਸਕਦਾ ਸ਼ੇਰ ਦਾ ਵੀ ਇਹ ਕੁੱਤਾ। ਬਹੁਤ ਜਾਨ ਆ। ਇਹੋ ਜਿਹੇ ਕੁੱਤੇ ਵੈਸੇ ਪਾਲਣੇ ਨਹੀਂ ਚਾਹੀਦੇ, ਪਰ ਫਿਰ ਵੀ ਉਹਨੇ ਪਾਲਿਆ ਆ, ਸਾਂਭਿਆ ਆ ਤੇ ਦੇਖੋ ਕਿੰਨੀ ਪਾਵਰ ਆ। ਬਚਣਾ ਚਾਹੀਦਾ ਇਹੋ ਜਿਹੇ ਕੁੱਤਿਆਂ ਤੋਂ, ਪਾਲਣੇ ਨਹੀਂ ਚਾਹੀਦੇ। ਸ਼ੇਅਰ ਕਰ ਦਿਓ ਜੀ।